ਵਾਹਿਗੁਰੂ ਜੀ ਕੀ ਫਤਿਹ। ਓਨੈਸਟਲੀ ਮੈਂ ਤੁਹਾਨੂੰ ਕੁਝ ਸਿਖਾਉਣ ਨਹੀਂ ਆਇਆ, ਮੈਂ ਤੁਹਾਡੇ ਕੋਲੋਂ ਸਿੱਖਣ ਆਇਆ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬਚਨ ਚੇਤੇ ਰੱਖਣਾ ਜ਼ਿੰਦਗੀ 'ਚ, ਜੇ ਸਫਲ ਹੋਣਾ, if you want to succeed in your life. ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਆਪਾਂ ਦੋ ਤਿੰਨ ਵਾਰੀ ਪੜ੍ਹੀਏ, ਤੁਸੀਂ ਮੇਰੇ ਨਾਲ ਪੜ੍ਹੋ। ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਇਹ ਸਾਡੇ ਜਿੰਨੇ ਦਿਨ ਦੀ ਵਿਚਾਰ ਹੈ, ਤੇ ਚੱਲਣੀ ਹੈ। ਇੱਕ ਚੀਜ਼ ਤੁਸੀਂ ਲੈ ਜਾਓ। ਆਈ ਨੋ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਮਸਲੇ ਹੋਣੇ ਆ, ਪ੍ਰੋਬਲਮਸ ਹੋਣੀਆਂ, ਸਟ੍ਰੈਸ ਹੋਣੀ ਹੈ, ਕੀ ਕਰਾਂ, ਕਿੱਧਰ ਜਾਵਾਂ। ਪ੍ਰੋਫੈਸਰ ਪੂਰਨ ਸਿੰਘ ਜੀ ਅਧਿਆਤਮਿਕ ਖੇਤਰ ਦੇ ਵਿੱਚ ਬੜੀ ਪਹੁੰਚੀ ਹੋਈ ਹਸਤੀ ਨੇ, ਦੁਨਿਆਵੀ ਤੌਰ ਤੇ ਵੀ ਉਹ ਬਹੁਤ ਵੈਲ ਐਜੂਕੇਟਡ ਸਨ। ਮੈਂ ਉਹਨਾਂ ਦੀ ਇੱਕ ਕੋਟੇਸ਼ਨ ਪੜ੍ਹੀ ਤੇ ਮੇਰੀ ਜ਼ਿੰਦਗੀ 'ਚ ਉਹ ਬੜੀ ਕੰਮ ਆਉਂਦੀ ਹੈ। ਮੈਂ ਜੇਲ੍ਹਾਂ ਦੇ ਵਿੱਚ ਕੰਮ ਕਰਦਾ, ਤੁਹਾਨੂੰ ਪਤਾ ਜੇਲ੍ਹਾਂ ਦੇ ਵਿੱਚ ਕੈਦੀ ਹੁੰਦੇ ਆ, ਖਤਰਨਾਕ ਕੈਦੀ ਹੁੰਦੇ ਜਿਨ੍ਹਾਂ ਨੇ ਕਤਲ ਕੀਤੇ ਹੁੰਦੇ ਆ। ਪਿਛਲੇ ਹਫਤੇ ਮੇਰੇ ਨਾਲ ਬੈਠਾ ਹੋਇਆ ਮੁੰਡਾ ਇੰਨਾ ਸਾਊ, ਇੰਨਾ ਬੀਬਾ ਲੱਗਦਾ ਸੀ, ਮੈਂ ਉਹਦਾ ਰਿਕਾਰਡ ਪੜ੍ਹਿਆ ਤੇ ਉਹ ਆਪਣੀ ਵਾਈਫ ਦਾ ਕਤਲ ਕਰਕੇ ਆਇਆ। ਇਹੋ ਜਿਹੇ ਉਹਨਾਂ ਦੇ ਨਾਲ। ਸੋ ਉਹ ਇੱਕ ਸਟ੍ਰੈਸ ਵਾਲੀ ਜਗ੍ਹਾ ਆ ਤੇ ਮੇਰੀ ਹਰ ਜਗ੍ਹਾ ਤੇ ਇੱਕ ਕੋਟੇਸ਼ਨ ਹੈਲਪ ਕਰਦੀ ਹੈ। ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ, ਜਦੋਂ ਵੀ ਮੈਂ ਇਕੱਲਾ ਮਹਿਸੂਸ ਕਰਦਾ, ਜਦੋਂ ਵੀ ਮੈਂ ਮੁਸ਼ਕਲਾਂ 'ਚ ਘਿਰਿਆ ਮਹਿਸੂਸ ਕਰਦਾ, ਜਦੋਂ ਵੀ ਮੈਂ ਦੁਖੀ ਮਹਿਸੂਸ ਕਰਦਾ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੱਜ ਕੇ ਫਤਿਹ ਬੁਲਾਉਣਾ ਤੇ ਮਹਾਰਾਜ ਮੇਰੀਆਂ ਮੁਸ਼ਕਲਾਂ 'ਚ ਸਹਾਈ ਹੁੰਦੇ ਆ। ਇਹ ਤੁਸੀਂ ਪ੍ਰੈਕਟਿਸ ਕਰਕੇ ਦੇਖਣਾ, ਹੁਣੇ ਕਰਕੇ ਦੇਖੋ, ਬੁਲਾਓ ਸਾਰੇ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਦਿਨ ਅਸੀਂ ਇੱਥੇ ਹਾਂ, ਤੁਸੀਂ ਜਿੰਨੇ ਦਿਨ ਇੱਥੇ ਹੋ, ਵੀਰ ਜੀ ਹੋਰਾਂ ਨੇ ਤੁਹਾਨੂੰ ਬਹੁਤ ਕੁਝ ਸਿਖਾਇਆ, ਮੈਨੂੰ ਇੰਨਾ ਪਤਾ ਨਹੀਂ, ਕਿਉਂਕਿ ਸਾਡੀ ਇੰਨੀ ਗੱਲ ਹੋਈ ਹੈ ਕਿ ਗੱਲ ਸਿੱਖੀ ਦੀ ਹੋਈ ਕਰਨੀ ਹੈ। ਇੱਕ ਦੂਜੇ ਨੂੰ ਫਤਿਹ ਬੁਲਾਓ, ਸਾਨੂੰ ਮਿਲਦਿਆਂ ਫਤਿਹ ਬੁਲਾਓ, ਆਪਣੇ ਘਰ ਜਾ ਕੇ ਨਾ ਆਪਣੇ ਘਰਦਿਆਂ ਨੂੰ ਫਤਿਹ ਬੁਲਾਓ, ਉਹਨਾਂ ਨੂੰ ਪਤਾ ਲੱਗੇ ਗੁਰਦੁਆਰਿਓਂ ਕੁਝ ਸਿੱਖ ਕੇ ਆਏ ਆ। ਸਾਡੇ ਰਿਸ਼ਤੇਦਾਰ ਆਏ ਇੰਡੀਆ ਤੋਂ, ਤੇ ਉਹ ਸਾਡੇ ਬੱਚੇ ਜਿੰਨੀ ਵਾਰੀ ਲਿਵਿੰਗ ਰੂਮ, ਉਨੀ ਵਾਰੀ ਅੰਕਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੰਕਲ ਜੀ ਹੋਰੀਂ ਦੂਜੇ ਦਿਨ ਕਹਿਣ ਲੱਗੇ, ਯਾਰ ਤੁਸੀਂ ਫਤਿਹ ਬੁਲਾਈ ਜਾਂਦੇ, ਹੋਰ ਕੋਈ ਕੰਮ ਨਹੀਂ? ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜਿਹੜਾ ਫਤਿਹ ਬੁਲਾਉਂਦਾ ਨਾ, ਉਹਦਾ ਕੋਈ ਕੰਮ ਰਹਿ ਵੀ ਨਹੀਂ ਜਾਂਦਾ।
ਦੋ ਚੀਜ਼ਾਂ ਤੁਹਾਨੂੰ ਫਤਿਹ ਦੇ ਵਿੱਚੋਂ ਮਿਲਦੀਆਂ। ਇੱਕ ਆ, ਮੈਂ ਵਾਹਿਗੁਰੂ ਜੀ ਦਾ ਆ, ਮੈਂ ਕਿਸੇ ਹੋਰ ਦਾ ਨਹੀਂ। ਸਿੱਖੀ ਦਾ ਮੂਲ ਹੀ ਇਹ ਹੈ, ਮੈਂ ਵਾਹਿਗੁਰੂ ਜੀ ਦਾ ਆ। ਤੁਹਾਡੇ ਬਹੁਤ ਸਾਰੇ ਮਸਲੇ ਹੋਣਗੇ, ਮੈਂ ਬੱਚਿਆਂ ਦੇ ਮਸਲਿਆਂ ਨੂੰ ਜ਼ਿਆਦਾ ਪ੍ਰੈਫਰ ਕਰਾਂਗਾ ਪੈਰੈਂਟਸ ਦੇ ਨਾਲੋਂ, ਕਿਉਂਕਿ ਇਹ ਆਉਣ ਵਾਲੀ ਪੀੜ੍ਹੀ ਆ। ਸਾਡੀ ਇੱਕ ਦੌੜ ਲੱਗੀ ਹੋਈ ਆ ਕਿਸੇ ਵਰਗੇ ਬਣਨ ਲਈ ਤੇ ਕਿਸੇ ਨੂੰ ਆਪਣੇ ਵਰਗੇ ਬਣਾਉਣ ਲਈ। ਸਾਡੇ ਕੋਈ ਨਾ ਕੋਈ ਗਾਇਕ ਆਈਡੀਅਲ ਆ। ਉਹ ਸਾਡੇ ਇੱਕ ਨੌਜਵਾਨ ਘਰੇ ਆਉਂਦਾ, ਉਹਨੇ ਇੱਕ ਦਿਨ ਸਿੱਧੂ ਮੂਸੇ ਵਾਲੀ ਟੀ-ਸ਼ਰਟ ਪਾਈ ਸੀ, ਉਹ ਕਹਿੰਦਾ ਮੈਂ ਉਹਦਾ ਫੈਨ ਆ। ਠੀਕ ਆ। ਕਿਸੇ ਨੇ ਕਿਸੇ ਦੀ, ਪੈਰੈਂਟਸ ਚਾਹੁੰਦੇ ਆ ਬੱਚੇ ਸਾਡੇ ਵਰਗੇ ਬਣ ਜਾਣ, ਬੱਚੇ ਚਾਹੁੰਦੇ ਆ ਪੈਰੈਂਟਸ ਸਾਡੇ ਵਰਗੇ ਬਣ ਜਾਣ। ਇੱਕ ਵਾਰੀ ਪਿਆਰ ਨਾਲ ਕਿਹੋ ਸਤਨਾਮ, ਇੱਕ ਵਾਰੀ ਫੇਰ ਕਿਹੋ ਸਤਨਾਮ। ਮਹਾਰਾਜ ਜੀ ਨੂੰ ਪੁੱਛੀਏ ਕਿਹਦੇ ਵਰਗੇ ਬਣਨਾ ਹੈ ਨਾ? ਮਹਾਰਾਜ ਤਾਂ ਸਾਡੇ ਸਾਂਝੇ ਆ। ਸੋ ਜਦੋਂ ਜਦੋਂ ਕੋਈ ਮੁਸ਼ਕਿਲ ਆਵੇ ਮਹਾਰਾਜ ਕੋਲ, ਮਹਾਰਾਜ ਮੈਨੂੰ ਖਿਮਾ ਕਰਨਾ, ਮੱਥਾ ਟੇਕਣ ਵਾਸਤੇ ਨਹੀਂ ਆ। ਸਿਰਫ ਮੱਥਾ ਟੇਕ ਦਿੱਤਾ, ਪੈਸੇ ਚੜ੍ਹਾ ਦਿੱਤੇ, ਦੇਗ ਕਰਾ ਦਿੱਤੀ, ਇਹ ਸਤਿਕਾਰ ਆ, ਇਸ ਤੋਂ ਕੰਮ ਸ਼ੁਰੂ ਹੁੰਦਾ। ਅਸਲੀ ਆ ਕਿ ਮੈਨੂੰ ਜ਼ਿੰਦਗੀ 'ਚ ਜਦੋਂ ਕੋਈ ਮੁਸ਼ਕਿਲ ਆਵੇ, ਮੈਨੂੰ ਸਮਝ ਨਾ ਆਵੇ ਮੈਂ ਕੀ ਕਰਾਂ, ਉਦੋਂ ਮਹਾਰਾਜ ਕੋਲੋਂ ਪੁੱਛ ਕੇ ਜਿਉਣਾ। ਤੁਸੀਂ ਸਮਝ ਰਹੇ? ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ, ਕੀ ਫੈਸਲਾ ਲਵਾਂ। ਮਹਾਰਾਜ ਦੀ ਬਾਣੀ ਫੈਸਲਾ ਦਿੰਦੀ ਹੈ। ਤੇ ਕਿਹਦੇ ਵਰਗੇ ਬਣਨਾ? ਮਹਾਰਾਜ ਦੀ ਬਾਣੀ ਕਹਿੰਦੀ ਹੈ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਕਹਿੰਦੇ ਵਾਹਿਗੁਰੂ ਦਾ ਜਿਹੜਾ ਸੇਵਕ ਆ ਉਹ ਵਾਹਿਗੁਰੂ ਵਰਗਾ ਹੀ ਹੋਣਾ ਚਾਹੀਦਾ। ਉਚਾਰਨ ਕਰਿਓ ਸਤਨਾਮ। ਸੋ ਨਾ ਮੈਂ ਤੁਹਾਡੇ ਵਰਗੇ ਬਣਨਾ, ਨਾ ਤੁਸੀਂ ਮੇਰੇ ਵਰਗੇ ਬਣਨਾ, ਨਾ ਪੈਰੈਂਟਸ ਨੇ ਬੱਚਿਆਂ ਵਰਗੇ ਬਣਨਾ, ਨਾ ਬੱਚਿਆਂ ਨੇ ਮਾਂ-ਪਿਓ ਵਰਗੇ ਬਣਨਾ। ਅਸੀਂ ਸਾਰਿਆਂ ਨੇ ਗੁਰੂ ਸਾਹਿਬ ਜੀ ਦੀ ਬਾਣੀ ਦੇ ਚੱਲ ਚੱਲ ਕੇ ਵਾਹਿਗੁਰੂ ਜੀ ਵਰਗੇ ਬਣਨਾ ਆ। ਤੁਸੀਂ ਸਮਝ ਰਹੇ ਮੇਰੀ ਗੱਲ? ਜਦੋਂ ਸਮਝ ਨਾ ਆਵੇ ਤੁਸੀਂ ਹੱਥ ਖੜ੍ਹਾ ਕਰ ਦਿਓ ਵੀ ਆਹ ਗੱਲ ਸਾਨੂੰ ਸਮਝ ਨਹੀਂ ਆਈ। ਤੇ ਜੇ ਤੁਸੀਂ ਲਾਸਟ ਤੇ ਅਸੀਂ ਕੋਸ਼ਿਸ਼ ਕਰਾਂਗੇ ਸਵਾਲਾਂ ਦੇ ਜਵਾਬ, ਪਰ ਜੇ ਤੁਸੀਂ ਲਿਖ ਕੇ ਦੇ ਦਿਓ। ਹੁਣ ਮੈਨੂੰ ਸਾਰੇ ਸਵਾਲਾਂ ਦੇ ਜਵਾਬ ਤੇ ਨਹੀਂ ਨਾ ਆਉਂਦੇ ਜੀ, ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਸੋ ਇੱਕ ਇੱਕ ਸਵਾਲਾਂ ਬਾਰੇ ਇੱਕ ਚੇਤੇ ਰੱਖਣਾ, ਕਦੀ ਵੀ ਜ਼ਿੰਦਗੀ 'ਚ ਕਿਸੇ ਦੀ ਵਿਦਵਤਾ ਨਹੀਂ ਪਰਖਣੀ। ਜਿਹੜੇ ਸਵਾਲ ਦਾ ਜਵਾਬ ਤੁਹਾਨੂੰ ਪਤਾ ਆ ਉਹ ਨਹੀਂ ਪੁੱਛਣਾ। ਹਾਂ, ਜੇ ਕਨਫਰਮ ਕਰਨਾ, ਡਾਊਟ ਆ, ਉਹ ਪੁੱਛ ਲਓ। ਸਵਾਲ ਉਹ ਪੁੱਛਣਾ ਜਿਹੜੇ ਸਵਾਲ ਦੇ ਨਾਲ ਤੁਹਾਡੀ ਜ਼ਿੰਦਗੀ ਨੂੰ ਕੋਈ ਫਾਇਦਾ ਹੋਵੇ।
ਠੀਕ ਹੈ ਜੀ, ਆਪਣੇ ਪ੍ਰੋਫੈਸਰ ਨੂੰ ਵੀ, ਟੀਚਰਸ ਨੂੰ ਵੀ। ਸੋ ਜਦੋਂ ਮੈਂ ਨਵਾਂ ਨਵਾਂ ਤੁਰਿਆ ਸੀ ਪ੍ਰਚਾਰ ਦੀ ਲਾਈਨ ਵਿੱਚ, ਮੈਂ ਸੋਚਦਾ ਸੀ ਮੈਨੂੰ ਤਾਂ ਸਭ ਕੁਝ ਆਉਂਦਾ। ਮੈਂ ਤਾਂ ਜਦੋਂ ਮੈਂ ਗ੍ਰੈਜੂਏਸ਼ਨ ਕਰਦਾ ਸੀ ਆਪਣੇ ਕਾਲਜ ਦੇ ਵਿੱਚ, ਮੈਂ ਟੌਪ ਸਟੂਡੈਂਟ ਸੀ ਜਿਹਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਬਹੁਤ ਸਾਰੀਆਂ। ਬਿਗੇਸਟ ਲਾਇਬ੍ਰੇਰੀ ਹੈ ਬਟਾਲੇ ਬੇਰਿੰਗ ਯੂਨੀਅਨ ਕ੍ਰਿਸਚਨ ਕਾਲਜ ਦੀ। ਔਰ ਹਰ ਹਫਤੇ ਮੇਰੇ ਹੱਥ 'ਚ ਚਾਰ ਪੰਜ ਕਿਤਾਬਾਂ ਹੁੰਦੀਆਂ ਸੀ, ਉਹ 'ਚੋਂ ਬਹੁਤੀਆਂ ਸਿੱਖੀ ਦੀਆਂ ਹੁੰਦੀਆਂ ਸੀ। ਉਦੋਂ ਹੁੰਦਾ ਸੀ ਮੇਰੇ ਵਰਗਾ ਵਿਦਵਾਨ ਕੋਈ ਨਹੀਂ। ਅੱਜ ਮੈਂ ਤੁਹਾਡੇ ਸਾਹਮਣੇ ਖਲੋ ਕੇ ਕਹਿ ਰਿਹਾ ਕਿ ਇੰਝ ਲੱਗਦਾ ਕਿ ਕੁਝ ਵੀ ਨਹੀਂ ਪਤਾ, ਜਿੰਨਾ ਕੁ ਪਤਾ ਵਾਹਿਗੁਰੂ ਜੀ ਨੇ ਰਹਿਮਤ ਕਰਕੇ ਦਿੱਤਾ ਆ। ਸੋ ਮਕਸਦ ਜਿਹੜਾ ਆ, ਉਹ ਸਵਾਲਾਂ ਦਾ ਜਵਾਬ ਨਹੀਂ ਹੈ। ਮਕਸਦ ਹੈ ਜਿੱਥੇ ਕਿਤੇ ਲੱਗੇ ਇਹ ਗੱਲ ਸਮਝ ਨਹੀਂ ਆਈ, ਹੱਥ ਖੜ੍ਹਾ ਕਰ ਦਿਓ। ਠੀਕ ਹੈ ਜੀ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਪਹਿਲੀ ਤਾਂ ਆਪਾਂ ਫਤਿਹ ਦੀ ਗੱਲ ਕੀਤੀ, ਕਿਉਂਕਿ ਐਸਾ ਨਾ ਹੋਵੇ ਮੈਂ 45 ਮਿੰਟ ਬੋਲਦਾ ਜਾਵਾਂ, ਤੁਹਾਨੂੰ ਸਮਝ ਨਾ ਆਵੇ। ਮੈਨੂੰ ਬੀਬੀ ਜੀ ਮਿਲੇ ਇੰਗਲੈਂਡ, ਕਹਿਣ ਲੱਗੇ, "ਗਿਆਨੀ ਜੀ, ਕਥਾ ਬੜੀ ਸੋਹਣੀ ਕੀਤੀ।" ਮੈਂ, "ਭੈਣ ਜੀ, ਕਿਹੜੀ ਗੱਲ ਚੰਗੀ ਲੱਗੀ?" ਕਹਿੰਦੀ, "ਉਹ ਤੇ ਚੇਤੇ ਨਹੀਂ, ਕਥਾ ਵਧੀਆ ਸੀ।" ਹੈ ਨਾ? ਨਾਲ ਨਾਲ ਗੱਲ, ਇੱਕ ਗੱਲ ਕਿ ਫਤਿਹ ਬੁਲਾਉਣੀ, ਇੱਕ ਗੱਲ ਕਿ ਅਸੀਂ ਵਾਹਿਗੁਰੂ ਜੀ ਵਰਗੇ ਬਣਨਾ। ਵਾਹਿਗੁਰੂ ਜੀ ਵਾਸਤੇ ਬਣਨ ਵਾਸਤੇ ਸ਼ੁਰੂਆਤ ਹੋਵੇਗੀ ਗੁਰੂ ਜੀ ਦੇ ਸਿੱਖ ਬਣਨਾ। ਸਿੱਖ ਸ਼ਬਦ ਦਾ ਅਰਥ ਕਹਿੰਦੇ ਜੀ ਸਟੂਡੈਂਟ ਆ, ਚੇਲਾ ਆ, ਲਰਨਰ ਆ। ਪਰ ਅਸਲ ਵਿੱਚ ਜਿਹੜਾ ਸਿੱਖੀ ਦੇ ਵਿੱਚ ਸਿੱਖ ਸ਼ਬਦ ਆ, ਉਹਦਾ ਮਤਲਬ ਆ ਜਿਹੜਾ ਗੁਰੂ ਸਾਹਿਬ ਮਹਾਰਾਜ ਜੀ ਕੋਲੋਂ ਸਿੱਖਦਾ ਆ, ਉਹ ਸਿੱਖ ਆ। ਇਹ ਤੇ ਨਹੀਂ ਨਾ ਵੀ ਤੁਸੀਂ ਸਕੂਲ ਪੜ੍ਹਦੇ ਆ ਤੇ ਉੱਥੇ ਕ੍ਰਿਸਚਨ ਪੜ੍ਹਦੇ, ਤੁਸੀਂ ਕਹੋ ਤੁਸੀਂ ਸਿੱਖ ਆ। ਉੱਥੇ ਮੁਸਲਮਾਨ ਪੜ੍ਹਦੇ ਹੋਣ, ਤੁਸੀਂ ਕਹੋ ਤੁਸੀਂ ਸਿੱਖ ਆ ਕਿਉਂਕਿ ਤੁਸੀਂ ਸਿੱਖਦੇ ਆ। ਜਿਹੜਾ ਗੁਰੂ ਸਾਹਿਬ ਜੀ ਦੇ ਕੋਲੋਂ ਸਿੱਖਦਾ ਆ, ਜੀਵਨ ਜਾਚ ਸਿੱਖਦਾ ਆ, ਵੇ ਆਫ ਲਾਈਫ ਸਿੱਖਦਾ ਆ, ਉਹ ਸਿੱਖ ਆ। ਭਾਈ ਗੁਰਦਾਸ ਜੀ ਨੇ ਇੱਕ ਲਾਈਨ 'ਚ ਗੱਲ ਮੁਕਾ ਦਿੱਤੀ। ਜਦੋਂ ਗੋਰਿਆਂ ਨੂੰ ਦੱਸਣਾ ਹੁੰਦਾ ਨਾ, ਉਹਨਾਂ ਕੋਲ ਟਾਈਮ ਨਹੀਂ ਹੁੰਦਾ ਕਿ ਸਿੱਖੀ ਕੀ ਆ। ਭਾਈ ਗੁਰਦਾਸ ਜੀ ਕਹਿੰਦੇ, ਗੁਰਸਿੱਖੀ ਦਾ ਕਰਮ ਇਹ, ਗੁਰ ਫਰਮਾਏ ਗੁਰਸਿੱਖ ਕਰਨਾ। ਗੁਰਸਿੱਖੀ ਦਾ, ਸਾਰੇ ਬੋਲੋ ਜੀ, ਗੁਰਸਿੱਖੀ ਦਾ, ਸਾਰੇ ਬੋਲੋ, ਗੁਰਸਿੱਖੀ ਦਾ ਕਰਮ ਇਹ, ਗੁਰ ਫਰਮਾਏ ਗੁਰਸਿੱਖ ਕਰਨਾ। ਕੱਲ੍ਹ ਨੂੰ ਨਾ ਆਪਾਂ, ਵੀਰ ਜੀ ਨੂੰ ਮੈਂ ਕਿਹਾ ਮੈਨੂੰ ਬਲੈਕ ਬੋਰਡ ਇੱਕ ਲਿਆ ਦਿਓ ਤੇ ਤੁਹਾਡੇ ਕੋਲੋਂ ਮੈਂ ਲਿਖਾਉਣਾ ਉੱਤੇ, ਜੋ ਤੁਸੀਂ ਬੋਲੋਗੇ ਉਹ ਲਿਖਣਾ, ਫਿਰ ਉਹਦੇ ਤੇ ਗੱਲਬਾਤ ਕਰਾਂਗੇ। ਫਿਰ ਇੱਕ ਵਾਰੀ ਪੜ੍ਹੋ, ਗੁਰਸਿੱਖੀ ਦਾ ਕਰਮ ਇਹ, ਗੁਰ ਫਰਮਾਏ ਗੁਰਸਿੱਖ ਕਰਨਾ।
ਹੁਣ ਜਦੋਂ ਗੁਰੂ ਫਰਮਾਉਂਦਾ ਹੈ ਨਾ, ਜਿਹੜੀ ਮੈਂ ਤੁਕ ਤੋਂ ਅੱਜ ਦੀ ਵਿਚਾਰ ਸ਼ੁਰੂ ਕੀਤੀ ਹੈ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਕਹਿਣ ਤੋਂ ਪਹਿਲੋਂ ਸੁਣਨਾ। ਜਪਜੀ ਸਾਹਿਬ ਜੀ ਦੇ ਵਿੱਚ ਪਹਿਲੋਂ ਸੁਣਨ ਦੀਆਂ ਪੌੜੀਆਂ ਆਉਂਦੀਆਂ। ਸਾਡੇ ਕੋਲ ਇੱਕ ਦੂਜੇ ਨੂੰ ਸੁਣਨ ਦਾ ਟਾਈਮ ਨਹੀਂ, ਸਵਾਲਾਂ ਦੇ ਭਰੇ ਹੋਏ ਆ, ਸ਼ਿਕਾਇਤਾਂ ਦੇ ਭਰੇ ਹੋਏ ਆ, ਉਲਾਮਿਆਂ ਦੇ ਭਰੇ ਹੋਏ ਆ। ਸੁਣਨ ਦੇ ਵਾਸਤੇ ਨਾ ਮਨ ਦਾ ਚੁੱਪ ਹੋਣਾ ਜ਼ਰੂਰੀ ਹੈ। ਈਰਾਨ ਦਾ ਇੱਕ ਸੂਫੀ ਦਰਵੇਸ਼ ਹੋਇਆ, ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਲੈਂਦੇ ਨਾ, ਉਹਦੀ ਕਿਤਾਬ ਦਾ ਉਹ ਹੁਕਮਨਾਮਾ ਲੈਂਦੇ ਆ ਈਰਾਨ ਦੇ ਵਿੱਚ। ਉਹ ਲਿਖਦਾ ਕਿ ਜਦੋਂ ਤੂੰ ਮਸਜਿਦ ਵਿੱਚ ਆਵੇਂ, ਜਿੱਥੇ ਤੂੰ ਆਪਣੇ ਜੋੜੇ ਰੱਖਦਾ ਨਾ, ਸਰੀਰਕ ਜ਼ਰੂਰਤਾਂ ਉੱਥੇ ਰੱਖ ਕੇ ਆਵੀਂ। ਮੈਨੂੰ ਬੜੀ ਵਧੀਆ ਗੱਲ ਲੱਗੀ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਆਉਣਾ ਹੈ, ਤੁਹਾਨੂੰ ਕਿੰਨੇ ਪੈਸੇ ਚਾਹੀਦੇ ਨੇ, ਕਿੰਨੀਆਂ ਨੌਕਰੀਆਂ ਚਾਹੀਦੀਆਂ, ਕਿੰਨੇ ਘਰ ਚਾਹੀਦੇ, ਕਿੰਨੀਆਂ ਪ੍ਰਾਪਰਟੀਆਂ ਚਾਹੀਦੀਆਂ, ਉਹ ਜੋੜਿਆਂ ਦੇ ਨਾਲ ਹੀ ਰੱਖ ਆਓ, ਮੈਨੂੰ ਇਹ ਕੁਝ ਮਿਲ ਜਾਣਾ। ਬਹੁਤ ਸਾਰੇ ਉਹਨਾਂ ਲੋਕਾਂ ਨੂੰ ਮਿਲਿਆ ਜਿਹੜੇ ਗੁਰਦੁਆਰੇ ਨਹੀਂ ਆਉਂਦੇ, ਇਹ ਚੀਜ਼ ਮਿਲ ਜਾਣੀ ਹੈ। ਗੁਰੂ ਜੀ ਕੋਲ ਆਉਣਾ ਗੁਰੂ ਜੀ ਨੂੰ ਸੁਣਨ ਵਾਸਤੇ। ਸੁਣਨ ਦਾ ਇੱਕ ਨਿਯਮ ਹੈ ਕਿ ਪਹਿਲੋਂ ਮਨ ਤਿਆਰ ਹੋਵੇ ਸੁਣਨ ਵਾਸਤੇ। ਅਸੀਂ ਇੰਜ ਆਉਂਦੇ ਹਾਂ ਮਹਾਰਾਜ ਦੇ ਕੋਲੋਂ, ਭੱਜੇ ਭੱਜੇ ਆਏ, ਮੱਥਾ ਟੇਕਿਆ, ਅਰਦਾਸ ਕੀਤੀ, ਮਹਾਰਾਜ ਆਹ ਚਾਹੀਦਾ, ਨੌਕਰੀ ਚਾਹੀਦੀ ਹੈ, ਮਹਾਰਾਜ ਮੇਰੇ ਬੱਚੇ ਕਹਿਣੇ ਵਿੱਚ ਨਹੀਂ, ਮਹਾਰਾਜ ਮੇਰੇ ਮਾਂ ਪਿਓ ਕਹਿਣੇ ਵਿੱਚ ਨਹੀਂ, ਮਹਾਰਾਜ ਮੇਰੀ ਗੁਆਂਢਣ ਲੜਦੀ ਹੈ, ਮਹਾਰਾਜ ਮੇਰੀ ਸੱਸ ਨੂੰ ਸੁਧਾਰ ਦਿਓ, ਮਹਾਰਾਜ ਮੇਰੇ ਸਹੁਰੇ ਨੂੰ ਸੁਧਾਰ ਦਿਓ, ਮਹਾਰਾਜ ਮੇਰਾ ਘਰ ਵਾਲਾ ਵੱਸ ਵਿੱਚ ਆਵੇ, ਹੈ ਨਾ। ਮਹਾਰਾਜ ਜੀ ਇੰਡੀਆ ਬੈਠੀ ਜਿਹੜੀ ਮੇਰੀ ਉਹ ਫਲਾਣੀ ਰਿਸ਼ਤੇਦਾਰ ਹੈ ਨਾ, ਉਹ ਇਸ ਤਰ੍ਹਾਂ ਕਹਿੰਦੀ, ਇਸ ਤਰ੍ਹਾਂ ਕਰ ਦਿਓ। ਗੱਲ ਹੋਈ, ਮੱਥਾ ਟੇਕਿਆ, ਅਸੀਂ ਤੁਰ ਗਏ। ਜਾਂ ਜੇ ਕੋਈ ਜ਼ਿਆਦਾ ਜ਼ਰੂਰੀ ਚੀਜ਼ ਚਾਹੀਦੀ ਆ, ਫਿਰ ਓਨੀ ਭੇਟਾ ਮਹਾਰਾਜ ਨੂੰ ਦੇ ਦਿੱਤੀ, ਮਹਾਰਾਜ ਆਹ ਲਓ ਕੰਮ ਕਰ ਦਿਓ। ਇਹ ਤਾਂ ਅਸੀਂ ਇੰਜ ਆ ਜਿਵੇਂ ਇੱਕ ਡਾਕਟਰ ਕੋਲ ਗਏ, ਉਹਨੂੰ ਡਾਕਟਰ ਨੂੰ ਦੱਸਿਆ ਵੀ ਮੈਨੂੰ ਆਹ ਬਈ ਬਿਮਾਰੀ ਆ, ਮੇਰੀ ਢਿੱਡ ਪੀੜ ਹੁੰਦੀ ਆ ਜਾਂ ਮੈਨੂੰ ਨੀਂਦ ਨਹੀਂ ਆਉਂਦੀ ਜਾਂ ਬੁਖਾਰ ਹੋ ਗਿਆ, ਤੇ ਦੱਸ ਕੇ ਨਾ ਡਾਕਟਰ ਦੀ ਸੁਣਨ ਤੋਂ ਪਹਿਲਾਂ ਹੀ ਅਸੀਂ ਜੋੜੇ ਪਾ ਕੇ ਬਾਹਰ ਹੁੰਦੇ ਹਾਂ। ਕਦੀ ਇਸ ਤਰ੍ਹਾਂ ਹੋਇਆ ਡਾਕਟਰ ਕੋਲ ਜਾ ਕੇ ਤੁਸੀਂ ਡਾਕਟਰ ਨੂੰ ਕਹੋ ਮੈਨੂੰ ਬੁਖਾਰ ਆ ਜੀ, ਮੈਨੂੰ ਆਹ ਹੋ ਗਿਆ, ਤੇ ਡਾਕਟਰ ਦੇ ਬੋਲਣ ਤੋਂ ਪਹਿਲਾਂ ਤੁਸੀਂ ਨਿਕਲ ਜਾਓ ਡਾਕਟਰ ਦੇ ਕੋਲੋਂ?
ਇੱਥੇ ਗੁਰਦੁਆਰਾ ਸਾਹਿਬ ਅਸੀਂ ਮਹਾਰਾਜ ਕੋਲੋਂ ਐਸਾ ਹੀ ਕਰਦੇ ਹਾਂ। ਭਾਵੇਂ ਮਹਾਰਾਜ ਜੀ ਬਹੁਤ ਫੁਰਮਾਨਾਂ ਵਿੱਚ ਕਹਿੰਦੇ ਆ, ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੇਰਾ ਵੈਦ ਆ, ਉਹ ਵੈਦ ਨੂੰ ਸੁਣਦੇ ਹੀ ਨਹੀਂ। ਹੁਣ ਤੱਕ ਦੋ ਗੱਲਾਂ ਕੀਤੀਆਂ ਸੀ, ਤੀਸਰੀ ਗੱਲ ਹੁਣ ਕਰਨ ਲੱਗੇ ਹਾਂ। ਪਹਿਲੀ ਗੱਲ ਕੀਤੀ ਫਤਿਹ ਬੁਲਾਉਣੀ ਹਰ ਇੱਕ ਨੂੰ, ਇਹ ਮਹਾਰਾਜ ਦਾ ਹੁਕਮ ਆ, ਮਹਾਰਾਜ ਦਾ ਹੁਕਮ ਆ। ਸਤਿ ਸ੍ਰੀ ਅਕਾਲ ਜਿਹੜੀ ਨਾ, ਉਹ ਸ਼ਬਦ ਸਤਿ ਸ੍ਰੀ ਅਕਾਲ ਵੀ ਨਹੀਂ ਹੈ, ਸਤਿ ਸ਼੍ਰੀ ਅਕਾਲ ਆ। ਉਹ ਸਾਡੇ ਮੈਦਾਨੇ ਜੰਗ ਦਾ ਨਾਅਰਾ ਆ। ਸਿੱਖ ਮੂਵੀਜ਼ ਦੇਖ ਲਓ, ਸਿੱਖ ਇਤਿਹਾਸ ਪੜ੍ਹ ਲਓ, ਜਦੋਂ ਸਿੱਖ ਲੜਦੇ ਸਨ, ਉਹ ਸਿੱਖ ਜੋਸ਼ ਵਿੱਚ ਕਹਿੰਦੇ ਸਨ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਜਾਂ ਦੀਵਾਨ ਦੀ ਸਮਾਪਤੀ ਦਾ ਨਾਅਰਾ ਆ। ਆਪੋ ਵਿੱਚ ਮਿਲਦੇ ਸਮੇਂ ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਮੈਂ ਪਿੱਛੇ ਬਾਰ-ਬਾਰ ਜਾਈ ਜਾਣਾ। ਦੂਜੀ ਅਸੀਂ ਗੱਲ ਕੀਤੀ ਕਿ ਸਿੱਖੀ ਕੀ ਹੈ? ਗੁਰਸਿੱਖੀ ਦਾ ਕਰਮ ਏ, ਗੁਰ ਫਰਮਾਏ ਗੁਰਸਿੱਖ ਕਰਨਾ। ਸ਼ੁਰੂਆਤ ਅਸੀਂ ਕੀਤੀ ਸੀ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਸਿੱਖੀ ਸੁਣਨ ਤੋਂ ਸ਼ੁਰੂ ਹੁੰਦੀ ਹੈ। ਜਿੱਦਣ ਸਾਨੂੰ ਸੁਣਨਾ ਆ ਗਿਆ ਗੁਰੂ ਨੂੰ, ਉਦਣ ਫਿਰ ਜਪਜੀ ਸਾਹਿਬ ਜੀ ਦੀ ਇਹ ਕਰਾਮਾਤ ਸਾਡੀ ਜ਼ਿੰਦਗੀ 'ਚ ਵਾਪਰੇਗੀ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ
ਦੂਖ ਪਾਪ ਕਾ।
ਸਾਰੇ ਫਿਰ ਪੜ੍ਹੋ, ਸੁਣਿਐ ਦੂਖ ਪਾਪ ਕਾ ਨਾਸ। ਹੁਣ ਫਿਰ ਸਵਾਲ ਉੱਠਦਾ, ਸੁਣਦੇ ਤੇ ਹੈਗੇ ਆ ਮਹਾਰਾਜ, ਕਿਵੇਂ ਸੁਣੀਏ? ਸੁਣਦੇ ਤੇ ਹੈਗੇ ਆ। ਆਪਣੇ ਆਪ ਨੂੰ ਸਵਾਲ ਕਰਨਾ, ਜਪਜੀ ਸਾਹਿਬ ਰੋਜ਼ ਪੜ੍ਹ ਰਹੇ ਆ, ਸੁਣ ਰਹੇ ਆ, ਜਪਜੀ ਸਾਹਿਬ ਜੀ ਦੀ ਬਾਣੀ ਕਿੰਨੀ ਕੁ ਸਮਝ ਵਿੱਚ ਆ ਰਹੀ ਹੈ? ਕਿੰਨੀ ਕੁ ਸਮਝ ਵਿੱਚ ਆ ਰਹੀ ਹੈ? ਮੈਂ ਨਹੀਂ ਕਹਿੰਦਾ ਪੜ੍ਹੋ ਨਾ। ਹੁਣ ਤੁਸੀਂ ਕਲਾਸਾਂ ਜਿਹੜੀਆਂ ਨੇ ਨਾ, ਉਹ ਬਦਲਦੇ ਹੋ, ਆਪਣੀਆਂ ਕਲਾਸਾਂ ਜਿਹੜੀਆਂ ਨੇ ਉਹ ਚੇਂਜ ਕਰਦੇ ਹੋ। ਛੋਟੇ ਹੁੰਦਿਆਂ ਜਿਹੜੇ ਪੰਜਾਬ ਤੋਂ ਆਏ ਆ, ਉਹ ਊੜਾ, ਐੜਾ, ਈੜੀ, ਸੱਸਾ, ABC ਛੋਟੇ ਸਕੂਲ ਦੇ ਵਿੱਚ ਪੜ੍ਹਿਆ। ਇੱਥੇ ਵੀ ਤੁਸੀਂ ਜਿਹੜੇ ਨਰਸਰੀ ਕਲਾਸਿਸ ਨੇ, ਉੱਥੇ ਇਸ ਤਰ੍ਹਾਂ ਕਰਦੇ ਹੋ। ਕਲਾਸ ਬਦਲਦੀ ਹੈ। ਇੱਕ ਸਮਾਂ ਐਸਾ ਹੁੰਦਾ ਹੈ ਜਦੋਂ ਤੁਸੀਂ, ਟੀਚਰ ਤੁਹਾਨੂੰ ਕਹਿੰਦਾ ਆ, ਤੁਸੀਂ ਆਪੇ ਪੜ੍ਹਨ ਲੱਗ ਪੈਂਦੇ ਆ, ਉਹ ਸਮਝ ਕੇ ਆਨਸਰ ਕਰਦੇ ਆ। ਸਿੱਖੀ ਜਿਹੜੀ ਸ਼ੁਰੂਆਤ ਹੈ ਨਾ, ਉਹ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਸੁਣਨ ਤੋਂ ਹੁੰਦੀ ਹੈ। ਹੁਣ ਜਪਜੀ ਸਾਹਿਬ ਮੈਂ ਪੜ੍ਹ ਰਿਹਾ, ਪਰ ਮੈਂ ਸੁਣ ਹੀ ਨਹੀਂ ਰਿਹਾ। ਫਿਰ ਇਹ ਸਵਾਲ ਉੱਠਦਾ ਵੀ ਜਪਜੀ ਸਾਹਿਬ ਪੜ੍ਹ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ। ਜੇ ਸਮਝ ਨਹੀਂ ਆ ਰਿਹਾ, ਫਿਰ ਮੈਂ ਉਸ ਅਵਸਥਾ ਨੂੰ ਕਿਵੇਂ ਪਹੁੰਚਾਂਗਾ? ਗੁਰ ਫਰਮਾਏ ਗੁਰਸਿੱਖ ਕਰਨਾ। ਜਦੋਂ ਮੈਂ ਹੁਣ ਤੁਹਾਨੂੰ ਮੰਨ ਲਓ ਕਿਸੇ ਹੋਰ ਦੇਸ਼ ਦੀ ਬੋਲੀ 'ਚ ਕਹਿ ਦਾਂ ਵੀ ਮੈਨੂੰ ਪਾਣੀ ਦਾ ਗਲਾਸ ਪਿਆਓ, ਤੁਹਾਨੂੰ ਸਮਝ ਨਾ ਆਵੇ, ਤੁਸੀਂ ਪਾਣੀ ਦਾ ਗਲਾਸ ਪਿਆ ਸਕਦੇ ਆ? ਤੁਸੀਂ ਦੇਖੋ ਆਪਣੇ ਪਰਿਵਾਰ 'ਚੋਂ ਕੀ ਲੱਭਦੇ ਪਏ ਆ।
ਮੁੰਦਾਂ ਸੰਤੋਖ, ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਬਿਭੂਤ, ਖਿੰਥਾ ਕਾਲ, ਕੁਆਰੀ ਕਾਇਆ ਜੁਗਤ, ਡੰਡਾ ਪ੍ਰਤੀਤ, ਆਈ ਪੰਥੀ, ਸਗਲ ਜਮਾਤੀ, ਮਨ ਜੀਤੈ ਜਗ ਜੀਤ, ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਇਹਦੀ ਤੁਹਾਨੂੰ ਲੋੜ ਆ ਘਰ ਦੇ ਵਿੱਚ। ਅਸਲ ਵਿੱਚ ਤੁਸੀਂ ਦੂਜਿਆਂ ਚੋਂ ਇਹ ਚੀਜ਼ਾਂ ਲੱਭ ਰਹੇ ਹੋ, ਆਪਣੇ ਪਰਿਵਾਰ ਚੋਂ ਤੁਸੀਂ ਕੀ ਲੱਭ ਰਹੇ ਹੋ? ਕਿ ਭਾਈ ਜਿਹੜਾ ਦੂਜੇ ਮੇਰੇ ਬੱਚੇ ਨੇ, ਮੇਰੇ ਮਾਪਿਓ ਨੇ, ਮੇਰੇ ਸੱਸ ਸਹੁਰਾ ਨੇ, ਮੇਰੇ ਸਾਰੇ ਰਿਸ਼ਤੇਦਾਰ ਨੇ, ਉਹ ਮੇਰੇ ਨਾਲ ਲਾਲਚ ਕਰਕੇ ਨਾ ਵਰਤਣ। ਤੁਸੀਂ ਚਾਹੁੰਦੇ ਆ ਕਿ ਕੋਈ ਵੀ, ਅਸੀਂ ਆਮ ਕੰਪਲੇਂਟ ਕਰਦੇ ਹਾਂ ਜੀ, ਇੰਡੀਆ ਜਾਈਦਾ ਤੇ ਸਾਰੇ ਰਿਸ਼ਤੇਦਾਰ ਭਾਲਦੇ ਆ ਵੀ ਕੁਛ ਨਾ ਕੁਛ ਦੇ ਕੇ ਜਾਣ। ਅਸੀਂ ਮਹਾਰਾਜ ਕਹਿ ਰਹੇ, ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਆ, ਇਹ ਜੋਗੀ ਤੂੰ ਤੇ ਕੰਨ ਵਿੱਚ ਮੁੰਦਾਂ ਪਾਈਆਂ ਹੋਈਆਂ ਨੇ ਨਾ, ਮੈਂ ਆਪਣੇ ਸਿੱਖਾਂ ਨੂੰ ਸੰਤੋਖ ਦੇ ਦਿੱਤਾ, ਉਹ ਮੰਗਦੇ ਨੇ ਤੇ ਵਾਹਿਗੁਰੂ ਕੋਲੋਂ ਮੰਗਦੇ ਨੇ, ਕਿਸੇ ਦੂਸਰੇ ਕੋਲੋਂ ਮੰਗਦੇ ਹੀ ਨਹੀਂ। ਉਚਾਰਨ ਕਰਿਓ ਸਤਨਾਮ। ਸੰਤੋਖ ਗੁਰੂ ਜੀ ਨੂੰ ਸੁਣਿਆ, ਮਹਾਰਾਜ ਇਹ ਤਾਂ ਸੰਤੋਖ ਮੈਨੂੰ ਚਾਹੀਦਾ, ਮੈਂ ਤਾਂ ਐਵੇਂ ਸੋਚ ਰਿਹਾ ਮੇਰੇ ਮੁੰਡੇ ਦਾ ਵਿਆਹ ਹੋਵੇਗਾ ਤੇ ਇੰਨਾ ਦਾਜ ਲਵਾਂਗੇ, ਜਾਂ ਫਲਾਣਾ ਰਿਸ਼ਤੇਦਾਰ ਆਵੇਗਾ ਤੇ ਉਹ ਮੈਨੂੰ ਇੰਨੇ ਪੈਸੇ ਦੇ ਜਾਏਗਾ। ਦੂਜਿਆਂ ਕੋਲੋਂ ਮੰਗਣ ਦੀ ਇੱਛਾ ਦਾ ਮੁੱਕ ਜਾਣਾ ਹੀ ਸਿੱਖੀ ਦੀ ਸ਼ੁਰੂਆਤ ਹੈ। ਮਹਾਰਾਜ ਨੂੰ ਸੁਣਿਆ, ਮੈਂ ਮਹਾਰਾਜ ਦੇ ਬਚਨ ਸੁਣਾ ਰਿਹਾ ਤੁਹਾਨੂੰ। ਤੁਸੀਂ ਰੋਜ਼ ਸਵੇਰੇ ਉੱਠ ਕੇ ਪੜ੍ਹਿਆ, ਮੇਰੇ ਨਾਲ ਪੜ੍ਹੋ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਸਭਨਾ ਜੀਆਂ ਕਾ ਸੋ ਮੈਂ। ਭਰੋਸਾ ਹੋ ਜਾਣਾ ਚਾਹੀਦਾ ਸੀ ਕਿ ਦਾਤਾ ਇੱਕੋ ਹੀ ਹੈ, ਫਿਰ ਮੈਂ ਉਹਦੇ ਕੋਲੋਂ ਮੰਗਾਂਗਾ, ਫਿਰ ਬਾਕੀ ਕਿਸੇ ਕੋਲ ਨਹੀਂ ਮੰਗਣਾ। ਤੁਸੀਂ ਦੇਖੋ ਅੱਜ ਕੱਲ੍ਹ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹ ਕਹਿ ਰਹੇ ਜੀ ਜਿਹੋ ਜਿਹਾ ਤੁਸੀਂ ਸੋਚਦੇ ਹੋ ਉਹੋ ਜਿਹਾ ਹੋ ਜਾਂਦਾ। ਤੁਸੀਂ ਬਿਮਾਰੀ ਬਾਰੇ ਸੋਚਦੇ ਹੋ ਬਿਮਾਰ ਹੋ ਜਾਂਦੇ ਹੋ, ਤੰਦਰੁਸਤੀ ਬਾਰੇ ਸੋਚਦੇ ਹੋ। ਮੈਨੂੰ ਇੱਕ ਭੈਣ ਜੀ ਦਾ ਫੋਨ ਆਇਆ, ਕਹਿੰਦੇ ਵੀਰ ਜੀ ਇਹ ਬਿਲਕੁਲ ਇਵੇਂ ਹੀ ਹੈ, ਤੁਸੀਂ ਦੱਸੋ। ਮੈਂ ਆਪਣੇ ਦਿਮਾਗ ਦੇ ਕੰਪਿਊਟਰ ਨੂੰ ਦੌੜਾਇਆ, ਮੈਂ ਕਿਹਾ ਮਹਾਰਾਜ ਕੀ ਕਹਿ ਰਹੇ ਹੈ? ਤੇ ਮਹਾਰਾਜ ਜੀ ਕਹਿ ਰਹੇ ਨੇ ਜੈਸੋ ਸੇਵੈ ਤੈਸੋ ਹੋਏ। ਜਿਸ ਤਰ੍ਹਾਂ ਦਾ ਤੁਸੀਂ ਸੋਚਦੇ ਹੋ, ਉਹਦੇ ਲਈ ਉਦਮ ਉਪਰਾਲਾ ਕਰਦੇ ਹੋ, ਤੁਸੀਂ ਉਹੋ ਜਿਹੇ ਹੋ ਜਾਂਦੇ ਹੋ। ਜੇ ਤੁਹਾਡੀ ਆਦਤ ਮੰਗਣ ਵਾਲੀ ਬਣ ਗਈ ਤਾਂ ਤੁਸੀਂ ਮੰਗਤੇ ਬਣੇ ਰਹੋਗੇ, ਕਦੇ ਦਾਤੇ ਨਹੀਂ ਬਣੋਗੇ। ਸਮਝ ਆ ਗਈ ਗੱਲ? ਮਹਾਰਾਜ ਜੀ ਕਹਿ ਰਹੇ ਹੋ ਮੈਂ ਸਿੱਖਾ ਤੇਰੇ ਕੰਨਾਂ ਵਿੱਚ ਸੰਤੋਖ ਦੀਆਂ ਮੁੰਦਰਾਂ ਪਵਾਈਆਂ, ਤੇਰਾ ਐਡਾ ਉੱਚਾ ਕਿਰਦਾਰ ਹੋਵੇ, ਤੇਰੇ ਲਾਗੇ ਸੋਨਾ ਕਿਸੇ ਦਾ ਪਿਆ ਹੋਵੇ, ਤੂੰ ਉਹਨੂੰ ਹੱਥ ਨਾ ਲਾਵੇਂ, ਹੱਥ ਨਾ ਲਾਵੇਂ। ਹੁਣ ਅਸੀਂ ਕਹਿ ਸਕਦੇ ਹਾਂ ਵੀ ਉਹ ਤੇ ਦੇਖੋ ਜੀ, ਉਹ ਤੇ ਗੁਰਦੁਆਰੇ ਜੁੱਤੀਆਂ ਚੋਰੀਆਂ ਕਰਕੇ।